ਮੇਲੇ ਦੇ ਕਾਮੇ ਅਵਾਰਡ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਦੇ ਪ੍ਰਬੰਧਕੀ ਬੋਰਡ ਵੱਲੋਂ। ਵਾਵਰੋਲਿਆਂ ਵਿੱਚ ਹਵਾਵਾਂ ਦੇ ਉਲਟ ਵਹਿਣ ਵਾਲਾ ਗੁਲ-ਆਬ। ਗੁਲ-ਆਬ ਮਾਲਵੇ ਦੀ ਉਸ ਮਿੱਟੀ ਵਿੱਚ ਖਿੜਿਆ ਗੁਲਾਬ ਹੈ, ਜਿਸ ਵਿੱਚ ਕਦੇ ਅੱਕ, ਬੂਈਆਂ ਤੇ ਝਾੜ-ਬੂਟ ਉਗਦੇ ਸੀ ਤੇ ਬਰਨੋ ਉਡਦੀ ਸੀ। ਗੀਤ ਚੱਲਦਾ ਹੁੰਦਾ ਸੀ, ਕੋਈ ਵਾਵਰੋਲਾ ਲੈ ਗਿਆ, ਨੀ ਦੱਸ ਕਿੱਥੋਂ ਭਾਲਣ ਜਾਵਾਂਗੇ। ਪਰ ਗੁਲ-ਆਬ ਵਾਵਰੋਲਿਆਂ ਵਿੱਚ ਪੈਦਾ ਹੋ ਕੇ ਹਵਾਵਾਂ ਦੇ ਉਲਟ ਵਹਿਣਾ ਸਿੱਖ ਗਿਆ। ਚਾਰ ਭੈਣਾਂ ਦੇ ਇਕਲੌਤੇ ਭਰਾ ਗੁਲ-ਆਬ ਨੇ ਜਿਵੇਂ ਗਰੀਬੀ ਦੀ ਜ਼ਮੀਨ ਵਿੱਚੋਂ ਸਿਰ ਕੱਢਿਆ, ਆਪਣੇ ਆਪ ਨੂੰ ਵੀ ਪੈਰਾਂ ਸਿਰ ਕੀਤਾ ਅਤੇ ਆਪਣੇ ਟੱਬਰ ਨੂੰ ਵੀ, ਉਹ ਕਾਬਲੇ ਤਾਰੀਫ਼ ਹੈ। ਗੁਲ-ਆਬ ਪੈਸੇ ਪੱਖੋਂ ਅਮੀਰ ਨਹੀਂ ਹੈ, ਪਰ ਲਿਆਕਤ, ਨਿਮਰਤਾ ਅਤੇ ਮਿਹਨਤ ਪੱਖੋਂ ਅਮੀਰਾਂ ਤੋਂ ਵੀ ਵੱਧ ਅਮੀਰ ਹੈ। ਜਿਵੇਂ ਲੋਕਧਾਰਾ ਕਹਿੰਦੀ ਹੈ, ਇੱਕੋ ਤੇਰਾ ਲੱਖ ਵਰਗਾ। ਗੁਲਾਬ ਵੀ ਸਾਡਾ ਇੱਕੋ ਲੱਖ ਵਰਗਾ ਹੈ। ਵਫਾਦਾਰੀ ਵਿੱਚ ਉਸ ਦਾ ਕੋਈ ਜਵਾਬ ਨਹੀਂ। ਉਸ ਨੂੰ ਕਿਤੇ ਵੀ ਝੋਕਿਆ ਜਾ ਸਕਦਾ ਹੈ। ਉਸਨੇ ਕਿਸੇ ਵੀ ਕੰਮ ਲਈ ਨਾ ਤਾਂ ਕਰਨੀ ਹੀ ਨਹੀਂ ਹੁੰਦੀ। ਕੀ ਕਰਨਾ ਹੈ ਇਹ ਬਾਅਦ ਵਿੱਚ ਪੁੱਛੇਗਾ, ਪਹਿਲਾਂ ਕਰਨ ਨੂੰ ਹਾਂ ਕਰ ਦਿੰਦਾ ਹੈ। ਉਸਨੇ ਵਫਾ ਦੀ ਦੌਲਤ ਨਾਲ ਰਿਸ਼ਤੇ ਕਮਾਏ ਨੇ। ਮਾਨਸਾ ਜ਼ਿਲ੍ਹੇ ਦੇ ਹਰਿਆਣੇ ਨਾਲ ਲੱਗਦੇ ਆਖਰੀ ਪਿੰਡ ਰਿਉਂਦ ਕਲਾਂ, ਜਿਸ ਨੂੰ ਵਿੱਦਿਅਕ ਖੇਤਰ ਵਿੱਚ ਪੰਜਾਬ ਦਾ ਕਾਲੇ ਪਾਣੀ ਕਿਹਾ ਜਾਂਦਾ ਹੈ, ਉਸ ਪਿੰਡ ਵਿੱਚ ਗਰੀਬੀ ਦੀ ਹਾਲਤ ਵਿੱਚ ਪੈਦਾ ਹੋਏ ਗੁਲ-ਆਬ ਨੂੰ ਸਿਸਟਮ ਨੇ ਸਿਰ ਝੁਕਾ ਕੇ ਤੁਰਨਾ ਸਿਖਾਇਆ ਸੀ। ਸਮਾਜ ਦੇ ਹੇਠਲੇ ਪੌਡੇ ਤੇ ਵਸਦੇ ਸਮਾਜ ਦੀ ਤਰਜ਼ ਤੇ ਉਸਨੇ ਵੀ ਆਪਣੇ ਬਚਪਨ ਵਿੱਚ ਉੱਪਰਲੇ ਪੌਡੇ ਵਾਲਿਆਂ ਹੱਥੋਂ ਹੁੰਦੀ ਜਲਾਲਤ ਵੇਖੀ ਵੀ ਹੈ ਤੇ ਹੰਢਾਈ ਵੀ ਹੈ, ਪਰ ਇਸ ਜਲਾਲਤ ਨੂੰ ਆਪਣੀ ਹੋਣੀ ਨਹੀਂ ਬਣਨ ਦਿੱਤਾ, ਬਲਕਿ ਸਿਰ ਝੁਕਾ ਕੇ ਤੁਰਨ ਨਾਲੋਂ ਮਾਣ ਨਾਲ ਸਿਰ ਉੱਚਾ ਕਰਕੇ ਤੁਰਨ ਦੀ ਜਾਚ ਸਿੱਖੀ ਹੈ ਅਤੇ ਬਹੁਤ ਸਾਰੀਆਂ ਮਿੱਥਾਂ ਨੂੰ ਤੋੜਿਆ ਹੈ। ਉਹਨਾਂ ਬਹੁਤ ਸਾਰੀਆਂ ਮਿੱਥਾਂ ਚੋਂ ਇੱਕ ਮਿੱਥ ਇਹ ਵੀ ਸੀ ਕਿ ਚਿੱਟੇ ਕੱਪੜੇ ਪਾਉਣੇ ਇੱਕ ਖਾਸ ਵਰਗ ਦੇ ਹੀ ਹਿੱਸੇ ਆਇਆ ਹੈ। ਇਹ ਮਿੱਥ ਤੋੜਨੀ ਉਸ ਲਈ ਕਿੰਨੀ ਕੁ ਔਖੀ ਸੀ, ਇਸ ਦੀ ਸਮਝ ਸ਼ਹਿਰੀਆਂ ਜਾਂ ਐਡਵਾਂਸ ਇਲਾਕੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਨਹੀਂ ਆ ਸਕਦੀ। ਇਸ ਦੀ ਸਮਝ ਤਾਂ ਉਹਨਾਂ ਲੋਕਾਂ ਨੂੰ ਆਉਂਦੀ ਹੈ ਜਿੱਥੇ ਕਿਸੇ ਦਲਿਤ ਦੁਆਰਾ ਚਿੱਟੇ ਕੱਪੜੇ ਪਾਉਣ ਤੇ ਕੋਈ ਅਮੀਰ ਜ਼ਾਦਾ ਹੈਂਕੜ ਨਾਲ ਰਾਹ ਰੋਕ ਕੇ ਖੜ੍ਹ ਜਾਂਦਾ ਹੈ ਤੇ ਕਹਿੰਦਾ ਹੈ, ਅੱਛਾ ਸਾਡੀ ਰੀਸ ਕਰਦਾ ਹੈ, ਕੋਈ ਨਾ ਦੇਖਦੇ ਹਾਂ।
ਗੁਲ-ਆਬ ਨੇ ਆਪਣੇ ਤੋਂ ਵੱਡੀਆਂ ਭੈਣਾਂ ਦੀ ਮਜਬੂਰੀ ਬਸ ਪੜ੍ਹਾਈ ਵਿੱਚ ਛੱਡਣ ਦੀ ਬੇਵਸੀ ਦੇਖੀ। ਇਸ ਲਈ ਜਦ ਉਹ ਪੈਰਾਂ ਸਿਰ ਹੋਇਆ ਤਾਂ ਉਸਨੇ ਛੋਟੀ ਭੈਣ ਰਮਨ ਨੂੰ ਨਾ ਕੇਵਲ ਸੁਪਨੇ ਦਿੱਤੇ, ਬਲਕਿ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਲਈ ਪਿਓ ਵਰਗਾ ਧਰਵਾਸ ਦਿੱਤਾ। ਰਮਨਦੀਪ ਨੇ ਆਪਣੇ ਭਰਾ ਗੁਲ-ਆਬ ਦੀ ਬਦੌਲਤ ਪੰਦਰਾਂ ਸਾਲ ਰੰਗਮੰਚ ਕੀਤਾ, ਜਿਸ ਦਾ ਕਿ ਉਹਨਾਂ ਦਾਇਰਿਆਂ ਵਿੱਚ ਸੁਪਨਾ ਹੀ ਨਹੀਂ ਲਿਆ ਜਾ ਸਕਦਾ ਸੀ। ਐਮ ਏ, ਐਮ ਫਿਲ ਤੱਕ ਦੀ ਪੜ੍ਹਾਈ ਕੀਤੀ ਅਤੇ ਹੁਣ ਜਦ ਇਸ ਸਾਲ ਰਮਨਦੀਪ ਕਾਲਜ ਵਿੱਚ ਪ੍ਰੋਫੈਸਰ ਲੱਗੀ ਤਾਂ ਗੁਲ-ਆਬ ਦਾ ਕੱਦ ਸਾਡੀਆਂ ਨਜ਼ਰਾਂ ਵਿੱਚ ਹੋਰ ਉੱਚਾ ਹੋ ਗਿਆ। ਉਹ ਬਹੁਤ ਕਮਾਲ ਦਾ ਐਕਟਰ ਹੈ। ਉਸਨੇ ਸ਼ਹੀਦ ਭਗਤ ਸਿੰਘ ਕਲਾ ਕੇਂਦਰ ਦੀ ਹਰ ਪਰਫਾਰਮੈਂਸ ਵਿੱਚ ਅਦਾਕਾਰੀ ਕੀਤੀ ਹੈ। ਨਾਟ ਮੰਡਲੀਆਂ ਵਾਲੇ ਜਾਣਦੇ ਹਨ ਕਿ ਪਰਫਾਰਮੈਂਸ ਵਿੱਚ ਅਦਾਕਾਰੀ ਨਾਲੋਂ ਵੀ ਔਖਾ ਕੰਮ ਨਾਟਕ ਦੇ ਭਾਰੀ ਸੈੱਟਾਂ ਅਤੇ ਕਾਸਟਿਊਮ ਨੂੰ ਲਗਾਉਣਾ, ਉਤਾਰਨਾ ਅਤੇ ਸਾਂਭਣਾ ਹੈ। ਗੁਲਾਬ ਨੇ ਇਹ ਕਾਰਜ ਵੀ ਦਹਾਕਿਆਂ ਤੱਕ ਨਿਭਾਇਆ। ਉਹ ਰੱਜ ਕੇ ਪੜ੍ਹਿਆ, ਨੌਕਰੀ ਤੀਕ ਪਹੁੰਚਿਆ ਅਤੇ ਘਰ ਦੀ ਆਰਥਿਕ ਖੁਸ਼ਕੀ ਦੂਰ ਕੀਤੀ। ਸਾਰੀਆਂ ਅਦਬੀ ਸਫਾਂ ਵਿੱਚ ਗੁਲਾਬ ਨੂੰ ਅੱਤ ਦੇ ਮਿਹਨਤੀ ਕਾਮੇ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਕਵਿਤਾ ਵਰਗੇ ਨਾਂ ਵਾਲਾ ਇਹ ਸ਼ਖਸ ਗੁਲਾਬ ਹੁਣ ਕਵਿਤਾ ਲਿਖਣ ਦੇ ਰਾਹ ਤੁਰਿਆ ਹੋਇਆ ਹੈ ਅਤੇ ਬਹੁਤ ਜਲਦੀ ਉਸ ਦੀ ਕਾਵਿ ਪੁਸਤਕ ਆ ਰਹੀ ਹੈ। ਖਿੜਨਾ ਅਤੇ ਭਿੜਨਾ ਉਸ ਦੇ ਹਿੱਸੇ ਆਇਆ ਹੈ ਅਤੇ ਉਹ ਆਪਣੇ ਹਿੱਸੇ ਦੀਆਂ ਅਣਹੋਣੀਆਂ ਦੇ ਨਾਲ ਭਿੜਦਾ ਹੋਇਆ ਵੀ ਸੂਹੇ ਗੁਲਾਬ ਵਾਂਗ ਖਿੜ ਰਿਹਾ ਹੈ। ਅਜੇ ਉਸਨੇ ਹੋਰ ਸੁਰਖ ਹੋਣਾ ਹੈ ਅਤੇ ਆਪਣੀ ਮਹਿਕ ਨਾਲ ਸਮਾਜ ਨੂੰ ਸ਼ਰਸਾਰ ਕਰਨਾ ਹੈ। ਮੇਲੇ ਦੇ ਕਾਮੇ ਦੇ ਰੂਪ ਵਿੱਚ ਪਹਿਲਾ ਅਵਾਰਡ ਹਾਸਲ ਕਰਨ ਵਾਲੇ ਗੁਲ-ਆਬ ਲਈ ਬਹੁਤ ਸਾਰੀਆਂ ਦੁਆਵਾਂ।